Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਜੰਗ ਦੇ ਹਾਲਾਤਾਂ ਦਰਮਿਆਨ SGPC ਦੇ ਮੈਂਬਰਾਂ ਵੱਲੋਂ ਸਰਹੱਦੀ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ ਹਨ, ਤਾਂ ਜੋ ਹਾਲਾਤਾਂ ਨੂੰ ਦੇਖਦੇ ਹੋਏ ਪਿੰਡਾਂ ਦੇ ਗੁਰੂ ਘਰਾਂ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਕਿਤੇ ਸੁਰੱਖਿਅਤ ਜਗ੍ਹਾ ਤੇ ਲਿਆਂਦਾ ਜਾ ਸਕੇ। ਪਰ ਗੁਰਦਾਸਪੁਰ ਦੇ ਪਿੰਡ ਕਾਹਨਾ ਦੇ ਵਸਨੀਕਾਂ ਨੇ SGPC ਦੇ ਮੈਂਬਰਾਂ ਨੂੰ ਪਿੰਡ ਚੋਂ ਗੁਰੂ ਸਾਹਿਬ ਦੇ ਸਰੂਪ ਲੈ ਕੇ ਜਾਣ ਨਹੀਂ ਦਿੱਤੇ। ਉਧਰ ਪਿੰਡ ਦੇ ਇਸ ਫੈਸਲੇ ਦਾ SGPC ਨੇ ਵੀ ਸਵਾਗਤ ਕੀਤਾ ਹੈ। ਜਿੱਥੇ ਸਰਹੱਦੀ ਪਿੰਡਾਂ ਦੇ ਗੁਰੂ ਘਰਾਂ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ SGPC ਦੇ ਮੈਂਬਰ ਪਿੰਡਾਂ ਦਾ ਦੌਰਾ ਕਰ ਰਹੇ ਹਨ, ਉੱਥੇ ਹੀ ਗੁਰਦਾਸਪੁਰ ਦੇ ਪਿੰਡ ਕਾਹਨਾ ਦੇ ਲੋਕਾਂ ਨੇ SGPC ਮੈਂਬਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਭੇਜਣ ਤੋਂ ਮਨ੍ਹਾ ਕਰ ਦਿੱਤਾ। ਪਿੰਡ ਵਾਸੀਆਂ ਨੇ ਕਿਹਾ ਕਿ ਉਹ ਆਪਣੀ ਜਾਨ ਦੇ ਕੇ ਵੀ ਪਾਵਨ ਸਰੂਪਾਂ ਦੀ ਰੱਖਿਆ ਕਰਨਗੇ। ਨਾਲ ਹੀ ਉਹਨਾਂ ਕਿਹਾ ਕਿ ਜੇ ਉਹਨਾਂ ਨੂੰ ਪਿੰਡ ਛੱਡਣਾ ਪਿਆ ਤਾਂ ਉਹ ਪਹਿਲਾਂ ਗੁਰੂ ਮਹਾਰਾਜ ਜੀ ਦੇ ਸਰੂਪ ਸੁਰੱਖਿਅਤ ਥਾਂ ਤੇ ਪਹੁੰਚਾਉਣਗੇ।
ਤੇ ਸਾਡੇ ਕੋਲੋਂ ਟਾਹਲੀ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹ ਆਏ ਆ ਸਾਡੇ ਕੋਲ। ਉਹ ਸਾਨੂੰ ਪੁੱਛ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਵੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਿਅਤ ਜਗ੍ਹਾ ਤੇ ਅਸੀਂ ਲੈ ਜਾਈਏ। ਲੇਕਿਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ, ਜਿਉਂਦੇ ਆ, ਓਨਾ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ। ਉਹਨਾਂ ਦੀ ਰੱਖਿਆ ਕੀ ਕਰਨੀ, ਉਹਨਾਂ ਨੇ ਸਾਡੀ ਕਰਨੀ ਆ। ਤੇ ਇਸ ਕਰਕੇ ਅਸੀਂ ਮਤਲਬ ਵੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ। ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ, ਅਸੀਂ ਸੇਵਾ ਕਰਨੇ ਆ। ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ, ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਫ ਜਗ੍ਹਾ ਤੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕਿ ਤਣਾਅਪੂਰਨ ਸਥਿਤੀ ਆ ਬਾਰਡਰ ਦੇ ਉੱਤੇ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ, ਉੱਥੇ ਜਾ ਕੇ ਵੇਖਿਆ ਜਾਏ। ਤੇ ਅਸੀਂ ਅੱਜ ਇੱਥੇ ਪਿੰਡ ਕਾਹਨਾ ਵਿਖੇ ਆਏ ਹਾਂ, ਪਰ ਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਹੈ। ਸੰਗਤ ਕਹਿ ਰਹੀ ਹੈ ਕਿ ਜੇ ਤਣਾਅਪੂਰਨ ਮਾਹੌਲ ਜ਼ਿਆਦਾ ਖਰਾਬ ਹੋਏਗਾ, ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ, ਗੁਰਦੁਆਰਾ ਬੁਰਜ ਸਾਹਿਬ ਜਾਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪਹੁੰਚਾ ਦੇਵਾਂਗੇ। ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ। ਜੇ ਕੋਈ ਇਹੋ ਜਿਹੀ ਘਟਨਾ ਜਾਂ ਕੋਈ ਇਹੋ ਜਿਹਾ ਸਮਾਂ ਆਉਂਦਾ, ਅਸੀਂ ਸਾਰੇ 24 ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਹਾਂ।
ਕਿ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ, ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗ ਅਟੱਲ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ, ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ। ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਅਸੀਂ ਕੱਲ੍ਹ ਪਰਸੋਂ ਦੇ ਰੋਜ਼ ਤੋਂ ਹੀ ਨਗਰ ਚੌਂਤਰਾ, ਜਿਵੇਂ ਅੱਜ ਨਗਰ ਕਾਹਨਾ ਵਿੱਚ ਅਸੀਂ ਆਏ ਹਾਂ, ਕਿ ਜੁਗੋ ਜੁਗ ਅਟੱਲ ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ, ਨਿਤਨੇਮ ਹੋ ਰਹੇ ਨੇ। ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਹੈ ਅਣਸੁਖਾਵੀਂ ਘਟਨਾ ਨਾ ਵਾਪਰੇ, ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ, ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ, ਗੁਰਦੁਆਰਾ ਸਾਹਿਬ ਵਿਖੇ ਸ਼ੋਭਿਤ ਕੀਤਾ ਜਾਵੇ।